ਪਤਾ ਹੀ ਨਹੀਂ ਚੱਲਿਆ ਕੁਸਲਾ ਆਏ ਉਹ ਬਾਹਰ ਖਿੜਕੀ ਪੁੱਟ ਕੇ।
ਤੇ ਗ੍ਰਿਲ ਪੁੱਟੀ ਬਾਹਰ?
ਹਾਂਜੀ।
ਤੇ ਇਹ ਕਿੰਨਾ ਕੁ ਨੁਕਸਾਨ ਤੁਹਾਡਾ ਹੋਇਆ ਲਗਭਗ?
ਸਾਡਾ ਹੋ ਗਿਆ ਹੋਣਾ ਕੋਈ ਤੀਹ ਕੁ ਲੱਖ ਰੁਪਏ ਦਾ।
ਸੋਨੇ ਗਹਿਣੇ ਹੋਰ?
ਹਾਂਜੀ। ਪੱਚ ਹਾਂਜੀ, ਇੱਕ ਲੱਖ ਕੁ ਰੁਪਇਆ ਥਾ।
ਨਕਦੀ ਵੀ ਸੀਗੀ? ਔਰ ਕਿੰਨੇ ਕੁ ਲਗਭਗ ਗਹਿਣੇ ਸੀਗੇ, ਕਿੰਨੇ ਤੋਲੇ?
ਕੋਈ ਪੱਚੀ ਕੁ ਤੋਲਾ ਸੋਨਾ ਹੋਣਾ।
ਤੇ
ਬੇਟੀ ਦੀ ਅਸੀਂ ਮੈਰਿਜ ਕੀਤੀ, ਉਹਦੇ ਵੀ ਇੱਥੇ ਹੀ ਸਾਰੇ, ਇੱਧਰੇ ਦੇ ਵੀ ਉੱਧਰੇ ਦੇ ਵੀ।
ਅੱਛਾ, ਬੇਟੀ ਜੁਐਲਰੀ ਵੀ ਇੱਥੇ ਪਈ ਸੀ?
ਹਾਂਜੀ, ਬੇਟੀ ਦੀ ਵੀ, ਮੇਰੀ ਜਵੈਲਰੀ।
ਸਾਰੇ ਲੈ ਗਏ?
ਹਾਂਜੀ, ਸਾਰੇ ਲੈ ਗਏ।
ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਇਹੀ ਕਰਦੇ ਹਾਂ ਅਸੀਂ ਮੰਗ, ਹੁਣ ਉਹਨਾਂ ਨੂੰ ਜਲਦੀ ਤੋਂ ਜਲਦੀ ਤੋਂ ਲੱਭਣ ਉਹ ਉਹਨਾਂ ਨੂੰ। ਚੋਰੀਆਂ ਵੱਧਦੀਆਂ ਪਈਆਂ ਨੇ ਸਾਰਿਆਂ ਘਰਾਂ ਲਾਗੇ ਵੀ ਕਿ ਹੋਈ ਹੈ ਚੋਰੀ, ਦੋ ਘਰਾਂ 'ਚ ਕਰਕੇ ਗਏ ਨੇ ਉਹ ਚੋਰੀ। ਅਤੇ ਉਹ ਇਹੀ ਕਰਦੇ ਪਏ ਹਾਂ ਅਸੀਂ ਮੰਗ ਕਿ ਅੱਗੇ ਹੁਣ ਕਰਨ ਅੱਗੇ ਕਾਰਵਾਈ ਪੁਲਿਸ 'ਚ ਕਰਨ।
ਸਰ, ਮੇਰਾ ਨਾਮ ਸੁਖਬੀਰ ਸਿੰਘ ਹੈ ਜੀ।
ਸੁਖਬੀਰ ਸਿੰਘ ਜੀ, ਅੱਜ ਕੀ ਜਿਹੜਾ ਚੋਰੀ ਦੀ ਵਾਰਦਾਤ ਹੋਈ ਹੈ, ਪੂਰੀ ਦੱਸੋ।
ਸਰ, ਆਪਣਾ ਰਾਤ ਤਕਰੀਬਨ ਆਪਾਂ ਕੋਈ ਤਕਰੀਬਨ ਸਾਢੇ ਕੁ ਦਸ ਗਿਆਰਾਂ ਵਜੇ ਆਪਾਂ ਸੁੱਤੇ ਹਾਂ ਜੀ।
ਹੂੰ।
ਅਤੇ ਸਾਰੇ ਅਸੀਂ ਦਰਵਾਜ਼ੇ ਦਰਵੂਜ਼ੇ ਵਗੈਰਾ ਸਾਰੇ ਚੈੱਕ ਕਰਕੇ, ਬਾਹਰ ਗੇਟ ਨੂੰ ਲੋਕ ਲਗਾ ਕੇ, ਪਿੱਛੇ ਵਾਲਾ ਗੇਟ ਵਧੀਆ ਤਰੀਕੇ ਨਾਲ ਚੈੱਕ ਕਰਕੇ ਅਤੇ ਸੁੱਤੇ ਹਾਂ ਜੀ ਅਸੀਂ।
ਕੌਣ ਕੌਣ ਹੈ ਘਰ ਵਿੱਚ?
ਘਰ ਵਿੱਚ ਜੀ ਮੇਰੀ ਵਾਈਫ ਹੈ ਅਤੇ ਦੋ ਬੇਟੇ ਹੈ ਅਤੇ ਮੈਂ ਜੀ।
ਠੀਕ ਹੈ।
ਮਾਤਾ ਜੀ ਹੈਗੇ, ਉਹ ਗਏ ਸਿਸਟਰ ਕੋਲ ਜੀ। ਅਤੇ ਰਾਤ ਸੁੱਤੇ ਹਾਂ ਜੀ, ਸਵੇਰੇ ਕੋਈ ਤਕਰੀਬਨ ਉੱਠੇ ਹਾਂ, ਤਕਰੀਬਨ ਪੰਜ ਕੁ ਵਜੇ ਉੱਠੇ ਹਾਂ ਅਤੇ ਉਹ ਦੇਖਿਆ ਦਰਵਾਜ਼ਾ ਖੁੱਲ੍ਹਾ ਪਿਆ ਸੀਗਾ ਇੱਕ ਸਾਈਡ ਦਾ।
ਹੂੰ।
ਜਦੋਂ ਚੰਗੀ ਤਰ੍ਹਾਂ ਤਫਤੀਸ਼ ਨਾਲ ਦੇਖਿਆ ਤਾਂ ਉਹ ਜਾਲੀ ਸਾਡੀ ਵੱਢ ਕੇ ਅਤੇ ਚੋਰ ਪੂਜਾ ਰੂਮ ਤੋਂ ਹੋ ਕੇ ਬੈਡਰੂਮ 'ਚ, ਸਟੋਰ 'ਚ ਗਏ ਆ ਜੀ।
ਹੂੰ। ਹੂੰ।
ਅਤੇ ਸਾਡਾ ਮਤਲਬ ਗੋਲਡ ਸੀਗਾ ਪਿਆ ਜੀ।
ਕਿੰਨਾ ਗੋਲਡ ਸੀਗਾ?
ਕੋਈ ਚੌਦਾਂ ਤੋਂ ਪੰਦਰਾਂ ਸੋਲਾਂ ਤੋਲੇ ਲਗਭਗ ਜੀ ਹੋਏਗਾ ਜੀ।
ਹੂੰ।
ਕੋਈ ਕੋਈ ਦੋ ਸੌ ਗ੍ਰਾਮ ਚਾਂਦੀ ਹੋਊਗੀ ਜੀ।
ਹੂੰ।
ਕੋਈ ਕੈਸ਼ ਸੀਗਾ ਕੋਈ ਪੈਂਤੀ ਜਾਂ ਚਾਰ ਪੈਂਤੀ ਹਜ਼ਾਰ ਜਾਂ ਚਾਲੀ ਹਜ਼ਾਰ ਦੇ ਕਰੀਬ ਜੀ।
ਠੀਕ ਹੈ।
ਉਹ ਸਾਰਾ ਲੈ ਗਏ ਆ ਜੀ। ਅਤੇ ਉਸ ਤੋਂ ਬਾਅਦ ਅਸੀਂ ਪੁਲਿਸ ਨੂੰ ਫੋਨ ਕੀਤਾ ਜੀ, ਉਹ ਆ ਗਈ ਆਪਣੀ ਉਹਨਾਂ ਨੇ।
ਇਹ ਇੱਕੋ ਰਾਤ ਵਿੱਚ ਦੋ ਘਰਾਂ 'ਚ ਚੋਰੀ ਹੋਈ ਪਤਾ ਲੱਗਾ?
ਹਾਂਜੀ ਸਰ, ਹਾਂਜੀ, ਇੱਕ ਸਾਡੇ ਮਤਲਬ ਇੱਕ ਸਾਡੇ ਚੋਰੀ ਹੋਈ ਹੈ ਜੀ, ਇੱਕ ਸਾਡੇ ਇੱਥੋਂ ਦੋ ਸੌ ਮੀਟਰ ਦੂਰ ਹੈਗਾ ਘਰ ਜੀ।
ਹਾਂ। ਉਹਨਾਂ ਦੇ ਘਰੋਂ ਵੀ ਕਹਿੰਦੇ ਤੀਹ ਪੱਚੀ ਤੀਹ ਲੱਖ ਦਾ ਸੋਨਾ ਲੈ ਗਏ ਆ।
ਹਾਂਜੀ, ਉਨ ਹਾਂਜੀ, ਉਹਨਾਂ ਦੇ ਘਰੋਂ ਵੀ ਕੋਈ ਕ- ਤਕਰੀਬਨ ਪੱਚੀ ਤੀਹ ਲੱਖ ਦਾ ਸੋਨਾ ਲੈ ਗਏ ਆ ਜੀ।
ਹੂੰ।
ਉਹਨਾਂ ਦੀ ਬੇਟੀ ਦਾ ਮੈਰਿਜ ਹੋਈ ਸੀਗੀ ਜੀ, ਹੁਣ ਕੋਈ ਥੋੜ੍ਹਾ ਚਿਰ ਹੀ ਹੋਇਆ ਸੀ, ਕੋਈ ਦੋ ਕੁ ਮਹੀਨੇ।
ਹੂੰ। ਹੂੰ।
ਉਹਨਾਂ ਦਾ ਵੀ ਗੋਲਡ ਸੀਗਾ ਇੱਥੇ ਪਿਆ ਅਤੇ ਉਹਨਾਂ ਦਾ ਆਪਣਾ ਪੁਰਾਣਾ ਗੋਲਡ ਵੀ ਸੀਗਾ ਅਤੇ ਉਹ ਵੀ ਗੋਲਡ ਲੈ ਗਏ ਆ ਜੀ ਇੱਥੋਂ।
ਕੀ ਮੰਗ ਕਰਦੇ ਹੋ ਤੁਸੀਂ ਪੁਲਿਸ ਪ੍ਰਸ਼ਾਸਨ?
ਸਰ, ਮੰਗ ਮੈਂ ਇਹੀ ਕਰਦਾ ਜੀ ਪ੍ਰਸ਼ਾਸਨ ਤੋਂ ਕਿ ਚੋਰੀਆਂ ਜਿਹੜੀਆਂ ਬਹੁਤ ਵੱਧ ਗਈਆਂ ਨੇ, ਇਹ ਸਾਡੇ ਇੱਥੇ ਚੋਰੀ ਹੋਈ ਆ, ਤਲਵਾੜੇ ਚੋਰੀ ਹੋਈ ਆ, ਬੱਲੇ ਹੋਈ ਆ, ਮਤਲਬ ਜਿਹੜੇ ਚੋਰ ਹੈਗੇ ਗਰੋਹ, ਇਹ ਮਤਲਬ ਇੱਦਾਂ ਖੁੱਲ੍ਹੇਆਮ ਸ਼ਰੇਆਮ ਘੁੰਮ ਰਿਹਾ ਅਤੇ ਇਹਨਾਂ 'ਤੇ ਨੱਥ ਪਾਈ ਜਾਏ ਅਤੇ ਤਾਂ ਜੋ ਲੋਕਾਂ ਦਾ ਜੋ ਨੁਕਸਾਨ ਹੋਣਾ ਬਚ ਸਕੇ, ਮਤਲਬ ਬਚ ਜੇ, ਅਤੇ ਲੋਕੀ ਮਿਹਨਤ ਨਾਲ ਆਪਣੀ ਨਾਲ ਕਮਾਉਂਦੇ ਹੈਗੇ ਆ ਅਤੇ ਚੋਰ ਮਿੰਟਾਂ 'ਚ ਲੈ ਕੇ ਚਲੇ ਜਾਂਦੇ ਆ। ਅਸੀਂ ਮੰਗ ਪ੍ਰਸ਼ਾਸਨ ਤੋਂ ਇਹੀ ਕਰਦੇ ਆ ਜੀ ਕਿ ਇਹਨਾਂ ਨੂੰ ਨੱਥ ਪਾਈ ਜਾਏ, ਇਹਨਾਂ ਨੂੰ ਫੜਿਆ ਜਾਏ ਅਤੇ ਜਿਹੜਾ ਸਾਡਾ ਨੁਕਸਾਨ ਹੋਇਆ ਚੋਰਾਂ ਨੂੰ ਫੜ ਕੇ ਸਾਡਾ ਜਿਹੜਾ ਹੈਗਾ ਸਮਾਨ ਸਾਨੂੰ ਵਾਪਸ ਕੀਤਾ ਜਾਏ ਜੀ।